ਬੁਰਾ ਹਾਲ ਹੈ, ਨਹਾ ਧੋ ਕੇ ਘਰੋਂ ਆਈਦਾ ਵੀ ਪਵਿੱਤਰ ਹੋ ਕੇ ਆਈਦਾ, ਪਰ ਹੁਣ ਆਦਤ ਬਣੀ ਦੀ ਸਾਡੀ ਰੋਜ਼ ਮੰਦਰ ਜਾਣ ਦੀ, ਕੀ ਕਰੀਏ? ਦੋਨੋਂ ਟਾਈਮ ਜਾਈਦਾ, ਸਵੇਰੇ ਵੀ ਤੇ ਸ਼ਾਮੀ।
ਇੱਥੇ ਸੀਵਰੇਜ ਦਾ ਬਹੁਤ ਬੁਰਾ ਹਾਲ ਹੈ ਜੀ, ਓਵਰਫਲੋ ਕਰ ਰਿਹਾ ਹੈ।
ਬੱਚੇ
ਆਉਣ ਜਾਣ ਲੱਗਿਆਂ ਬੱਚਿਆਂ ਨੂੰ ਬਹੁਤ ਪਰੇਸ਼ਾਨੀ ਹੋ ਰਹੀ ਹੈ। ਸਟਾਫ ਮੈਂਬਰ, ਸਾਰੇ ਮੁਹੱਲੇ ਵਾਲੇ ਬਹੁਤ ਪਰੇਸ਼ਾਨ ਨੇ ਤੇ ਪ੍ਰਸ਼ਾਸਨ ਨੂੰ ਚਾਹੀਦਾ ਵੀ ਜਲਦੀ ਤੋਂ ਜਲਦੀ ਇਹਦਾ ਕੋਈ ਅਰੇਂਜਮੈਂਟ ਕਰਨ ਤਾਂ ਕਿ ਸਾਰੇ ਅ, ਜਿਹੜੇ ਮੁਹੱਲੇ ਵਾਲੇ ਨੇ ਉਹ ਚੈਨ ਦੀ ਸਾਹ ਲੈ ਸਕਣ।
ਬੱਚੇ ਨਹੀਂ ਜੀ, ਬਦਬੂ ਹੀ ਹੈ ਜੀ। ਵੇਖੋ ਕਿੱਦਾਂ ਬੱਚੇ ਮੂੰਹ ਬੰਨ੍ਹ ਕੇ ਜਾ ਰਹੇ ਨੇ, ਅਹ ਸਾਰੀ ਦੁਨੀਆ ਮੂੰਹ ਬੰਨ੍ਹ ਕੇ ਜਾ ਰਹੀ। ਕੀ ਕਹਿਣਾ, ਹੁਣ ਲੰਘਣਾ ਤੇ ਰਸਤਾ ਤੇ ਇਹੋ ਹੀ ਹੈ ਨਾ। ਦੋ ਤਿੰਨ ਫੋਨ ਕਰ ਛੱਡੇ, ਆਨੇ ਕੱਲ੍ਹ ਪਰਸੋਂ ਤਾਂ ਬਹੁਤ ਜ਼ਿਆਦਾ ਜ਼ੋਰ ਹੋਏ ਦਾ ਵਾ ਤੇ ਉਹ ਉਹ ਕੀਤਾ ਆਨਾ। ਇੱਕ ਦਿਨ ਆਏ ਨੇ, ਕਰਕੇ ਗਏ ਨੇ, ਫਿਰ ਹੋ ਗਿਆ, ਫਿਰ ਫੋਨ ਕੀਤਾ, ਆਨੇ ਆ। ਕੱਲ੍ਹ ਦਾ ਪਰਸੋਂ ਦਾ ਫੋਨ ਕਰੇ ਕਹਿੰਦੇ ਆਏ ਨਹੀਂ ਹੈਗੇ।
ਸ਼ਹਿਰ ਦੀ ਪੁਰਾਣਾ ਦਾਣਾ ਮੰਡੀ 'ਚ ਸਥਿਤ ਮੁਹੱਲਾ ਨੰਗਲ ਕੋਟਲੀ ਦੀ ਮੇਨ ਗਲੀ 'ਚ ਪਿਛਲੇ ਕਈ ਦਿਨਾਂ ਤੋਂ ਸੀਵਰੇਜ ਬਲਾਕ ਹੋਣ ਕਾਰਨ ਨਰਕ ਵਰਗੇ ਹਾਲਾਤ ਬਣੇ ਹੋਏ ਨੇ। ਇਲਾਕੇ ਦੇ ਵਿੱਚ ਇੱਕ ਸਰਕਾਰੀ ਅਤੇ ਇੱਕ ਵੱਡਾ ਪ੍ਰਾਈਵੇਟ ਸਕੂਲ ਹੈ ਤੇ ਨਾਲ ਹੀ ਸਕੂਲ ਦਾ ਮਸ਼ਹੂਰ ਕ੍ਰਿਸ਼ਨਾ ਮੰਦਿਰ ਵੀ ਹੈ। ਬਲਾਕ ਹੋਣ ਕਾਰਨ ਸੀਵਰੇਜ ਲੀਕ ਹੋ ਰਿਹਾ ਹੈ ਤੇ ਸਾਰੀ ਗੰਦਗੀ ਬਾਹਰ ਆ ਰਹੀ ਹੈ, ਜਿਸ ਕਾਰਨ ਸਵੇਰੇ ਨਹਾ ਧੋ ਕੇ ਮੰਦਿਰ ਜਾਣ ਵਾਲੇ ਅਤੇ ਸਕੂਲੀ ਬੱਚੇ ਗੰਦਗੀ ਵਿੱਚੋਂ ਨਿਕਲਣ ਲਈ ਮਜਬੂਰ ਹੋ ਗਏ। ਉੱਥੇ ਇਲਾਕੇ ਵਿੱਚ ਰਹਿਣ ਵਾਲੇ ਲੋਕਾਂ ਤੇ ਦੁਕਾਨਦਾਰਾਂ ਨੂੰ ਵੀ ਸਾਰਾ ਸਾਰਾ ਦਿਨ ਚਿੱਕੜ ਤੇ ਬਦਬੂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਸੰਬੰਧਿਤ ਵਿਭਾਗਾਂ ਨੂੰ ਸ਼ਿਕਾਇਤਾਂ ਕਰ ਕਰ ਥੱਕ ਚੁੱਕੇ ਨੇ। ਦੁਕਾਨਦਾਰ ਨੇ ਆਖਿਰ ਮੀਡੀਆ ਦਾ ਸਹਾਰਾ ਲਿਆ।
ਮੇਰਾ ਨਾਂ ਪ੍ਰੇਮਕਾਂਤ ਹੈ।
ਕਿੱਥੇ ਚੱਲੇ ਹੋ?
ਆਹ ਨਾਲ ਹੀ ਘਰ ਹੈ, ਦੁਕਾਨ ਦੇ ਨਾਲ ਇਹਨਾਂ ਦੇ ਨਾਲ।
ਚੱਲੇ ਕਿੱਥੇ ਹੋ?
ਇਹ ਮੰਦਰ ਚੱਲੇ ਆ।
ਮੰਦਰ ਚੱਲੇ ਹੋ? ਇੱਥੇ ਇਹ ਵੇਖੋ ਕੀ ਹਾਲ ਹੈ, ਲੰਘ ਕੇ ਜਾਂਦੇ ਕਿੱਦਾਂ ਦਾ
ਕਹਿੰਦਾ ਨਰਕ ਚੋਂ ਲੰਘ ਕੇ ਜਾਣਾ ਪੈਂਦਾ।
ਬਹੁਤ ਬੁਰਾ ਹਾਲ ਹੈ, ਨਹਾ ਧੋ ਕੇ ਘਰੋਂ ਆਈਦਾ ਵੀ ਪਵਿੱਤਰ ਹੋ ਕੇ ਆਈਦਾ, ਪਰ ਹੁਣ ਆਦਤ ਬਣੀ ਦੀ ਸਾਡੀ ਰੋਜ਼ ਮੰਦਰ ਜਾਣ ਦੀ, ਕੀ ਕਰੀਏ?
ਲੱਗ
ਦੋਨੋਂ ਟਾਈਮ ਜਾਈਦਾ, ਸਵੇਰੇ ਵੀ ਤੇ ਸ਼ਾਮੀ।
ਇਹ ਕਿੰਨੀ ਦੇਰ ਹੋ ਗਈ ਹੈ ਇਦਾਂ ਦਾ ਹਾਲ?
ਇਹ ਦੋ ਦੋ ਮਹੀਨੇ ਹੀ ਹੋ ਚੱਲੇ ਨੇ।
ਆਂਦੇ ਨਹੀਂ ਠੀਕ ਕਰਨ?
ਆਉਂਦੇ ਨੇ, ਕੋਈ ਵੇਖ ਕੇ ਚੱਲ ਜਾਂਦੇ ਨੇ, ਕੋਈ ਕਰਦਾ ਹੀ ਨਹੀਂ। ਸਾਰਾ ਮੁਹੱਲਾ ਬੜਾ।
ਸਕੂਲ ਦਾ ਵਾਈਸ ਪ੍ਰਿੰਸੀਪਲ। ਇਹ ਪਿਛਲੇ ਕੁਝ ਸਮੇਂ ਤੋਂ, ਖਾਸ ਕਰ ਪਿਛਲੇ ਚਾਰ ਪੰਜ ਦਿਨ ਤੋਂ ਇੱਥੇ ਸੀਵਰੇਜ ਦਾ ਬਹੁਤ ਬੁਰਾ ਹਾਲ ਹੈ ਜੀ, ਓਵਰਫਲੋ ਕਰ ਰਿਹਾ ਹੈ।
ਬੱਚੇ
ਆਉਣ ਜਾਣ ਲੱਗਿਆਂ ਬੱਚਿਆਂ ਨੂੰ ਬਹੁਤ ਪਰੇਸ਼ਾਨੀ ਹੋ ਰਹੀ ਹੈ। ਸਟਾਫ ਮੈਂਬਰ, ਸਾਰੇ ਮੁਹੱਲੇ ਵਾਲੇ ਬਹੁਤ ਪਰੇਸ਼ਾਨ ਨੇ ਤੇ ਪ੍ਰਸ਼ਾਸਨ ਨੂੰ ਚਾਹੀਦਾ ਵੀ ਜਲਦੀ ਤੋਂ ਜਲਦੀ ਇਹਦਾ ਕੋਈ ਅਰੇਂਜਮੈਂਟ ਕਰਨ ਤਾਂ ਕਿ ਸਾਰੇ ਅ, ਜਿਹੜੇ ਮੁਹੱਲੇ ਵਾਲੇ ਨੇ ਉਹ ਚੈਨ ਦੀ ਸਾਹ ਲੈ ਸਕਣ।
ਬੱਚੇ
ਵੱਡਾ ਸਕੂਲ ਹੈ, ਕਾਫੀ ਸਟਰੈਂਥ ਹੈ ਇੱਥੇ, ਤੇ ਕੰਪਲੇਂਟ ਨਹੀਂ ਕੀਤੀ ਗਈ ਸਕੂਲ ਐਡਮਿਨਿਸਟ੍ਰੇਸ਼ਨ ਵੱਲੋਂ ਇਹਦੀ?
ਅੱਜ ਕੀਤੀ ਹੈ, ਕੀਤੀ ਹੈ।
ਕੰਪਲੇਂਟ ਵੀ ਕੀਤੀ ਹੈ ਜੀ, ਆਏ ਨੇ ਪਰ ਉਹ ਕੰਮ ਕਰਦੇ ਨੇ, ਪਰ ਤਰੀਕੇ ਨਾਲ ਅਜੇ ਕੰਮ ਹੋ ਨਹੀਂ ਰਿਹਾ।
ਆਏ ਨੇ ਪਰ ਪੂਰੀ ਜ਼ਿੰਮੇਵਾਰੀ ਨਾਲ।
ਇਹ ਕਿੱਦਾਂ ਲਗਾਤਾਰ ਰਹਿੰਦੀ ਹੈ ਪ੍ਰੋਬਲਮ ਹੈ?
ਇਹ ਲਗਾਤਾਰ ਹੀ ਪਿਛਲੇ ਕਾਫੀ ਸਮੇਂ ਤੋਂ ਪ੍ਰੋਬਲਮ ਆ ਰਹੀ ਹੈ ਜੀ।
ਕੋਈ ਟੈਕਨੀਕਲੀ ਪ੍ਰੋਬਲਮ ਵੀ ਹੋ ਸਕਦੀ ਹੈ?
ਨਹੀਂ ਜੀ, ਸਫਾਈ ਨਹੀਂ ਹੋਈ, ਸਫਾਈ ਨਹੀਂ ਹੋਈ,
ਹੋ ਸਕਦਾ ਜੀ। ਇਹ ਐਕਚੁਅਲੀ ਸੀਵਰੇਜ ਕਾਫੀ ਲੰਬੇ ਸਮੇਂ ਤੋਂ ਮੈਂ ਕਿਹਾ ਸਫਾਈ ਨਹੀਂ ਹੋਈ ਇਹਨਾਂ ਦੀ, ਤੇ ਸਫਾਈ ਹੋ ਜਾਏ ਤੇ ਇੱਕ ਵਾਰੀ ਇਹ ਨਿਕਲ ਜਾਏ, ਫਲੋ ਨਹੀਂ ਹੈ।
ਫਲੋ ਨਹੀਂ ਹੈਗਾ।
ਕੀ ਮੰਗ ਕਰਦੇ ਹੋ?
ਅਸੀਂ ਚਾਹੁੰਦੇ ਹਾਂ ਜੀ ਜਲਦੀ ਤੋਂ ਜਲਦੀ ਪ੍ਰਸ਼ਾਸਨ ਇਸ ਸਮੱਸਿਆ ਦਾ ਹੱਲ ਕਰੇ।
ਬੱਚਿਆਂ ਨੂੰ ਆਉਣ ਜਾਣ 'ਚ ਬਹੁਤ ਔਖ ਹੋ ਰਹੀ ਹੈ ਸਰ।
बीमारी भी फैल सकती है सर, सारा कुछ ही हो सकता है।
ਇੰਨੀ ਬਿਮਾਰੀ ਅੱਜ ਕੱਲ੍ਹ ਕਿੰਨਾ ਇਹ ਬਿਮਾਰੀ ਫੈਲ ਸਕਦੀ ਹੈ, ਜੋ ਇੱਥੋਂ ਹਾਲ ਹੈ ਚੋਂ ਲੰਘ ਕੇ ਜਾਣਾ ਪੈਣਾ, ਸਾਰਾ ਗੰਦ ਅੰਦਰ ਹੀ ਜਾ ਰਿਹਾ ਨਾ ਲੋਕਾਂ ਦੇ।
ये सारी इन्फेक्शन है क्या?
ਔਰ ਬਦਬੂ ਵੀ ਕਾਫੀ ਆ ਰਹੀ ਹੈ
ਅਤੇ ਖਾਸ ਕਰਕੇ ਮੈਂ ਕਹਿਣਾ ਚਾਹੁੰਦਾ ਕਿ ਸਾਡੇ ਸਕੂਲ ਦੇ ਕਾਫੀ ਬੱਚੇ ਪਿਛਲੇ ਸਮੇਂ ਤੋਂ ਇਹ ਪੀਲੀਆ ਤੋਂ ਪਰੇਸ਼ਾਨ ਨੇ। ਕਾਫੀ ਬੱਚੇ ਨੇ ਜਿਨ੍ਹਾਂ ਨੂੰ ਜੌਂਡਿਸ ਹੋ ਚੁੱਕਿਆ।
ਤੇ ਦੁਕਾਨਦਾਰਾਂ ਨੂੰ ਬਦਬੂ ਤੇ ਕਾਫੀ ਆਉਂਦੀ ਹੋਵੇ।
ਹਾਂ, ਬਹੁਤ ਜ਼ਿਆਦਾ ਨਿਰੀ ਬਦਬੂ ਹੀ ਹੈ ਜੀ। ਵੇਖੋ ਕਿੱਦਾਂ ਬੱਚੇ ਮੂੰਹ ਬੰਨ੍ਹ ਕੇ ਜਾ ਰਹੇ ਨੇ, ਸਾਰੀ ਦੁਨੀਆ ਮੂੰਹ ਬੰਨ੍ਹ ਕੇ ਜਾ ਰਹੀ ਹੈ। ਕੀ ਕਹਿਣਾ ਹੁਣ, ਲੰਘਣਾ ਤੇ ਰਸਤਾ ਤਾਂ ਇਹੋ ਹੀ ਹੈ ਨਾ।
ਠੀਕ ਹੈ ਜੀ। ਨਾਂ ਦੱਸ ਦਿਓ ਤੇ ਕੀ ਸਮੱਸਿਆ ਸਾਰੀ ਗੱਲ ਦੀ।
ਸੰਜੀਵ ਕੁਮਾਰ ਮੇਰਾ ਨਾਂ ਹੈ ਜੀ। ਇੱਥੇ ਅਸੀਂ ਇਸ ਚੌਂਕ ਦੇ ਵਿੱਚ ਰਹਿਣ ਵਾਲੇ ਹੈਗੇ ਆ। ਅੱਜ ਕਿੰਨੇ ਦਿਨ ਹੋ ਗਏ ਇੱਥੇ, ਮਤਲਬ ਕਹਿਣ ਦਾ ਨਰਕ ਪਿਆ ਦਾ ਹੈਗਾ। ਮੇਨ ਗਲੀ ਹੈਗੀ ਆ, ਇੱਥੋਂ ਲੰਘਣਾ ਸਾਰੇ ਪਾਸੇ ਚੌਂਕ ਹੈ, ਚੁਰਾਹਾ ਹੈਗਾ ਔਰ ਮੇਨ ਰਸਤਾ ਹੈਗਾ ਵਾ, ਲਾਗੇ ਸਕੂਲ ਹੈਗਾ ਵਾ। ਮਤਲਬ ਬੱਚਿਆਂ ਕਿੰਨੇ ਬੱਚਿਆਂ ਨੇ ਲੰਘਣਾ ਹੁੰਦਾ, ਇੰਨਾ ਨਰਕ ਪਿਆ ਦਾ ਕੋਈ ਹਿਸਾਬ ਨਹੀਂ। ਕਿੰਨੇ ਦਿਨ ਹੋ ਗਿਆ, ਕੋਈ ਸੁਣਵਾਈ ਨਹੀਂ ਹੈਗੀ ਕਿਸੇ ਦੀ ਕੋਈ।
ਕਿੰਨੀ ਕਿੰਨੀ ਦੇਰ ਹੋ ਗਈ ਹੈ?
ਇਹ ਘੱਟ ਤੋਂ ਘੱਟ ਦੋ ਮਹੀਨੇ ਹੋ ਗਿਆ,
ਸੀਵਰੇਜ ਬੋਰਡ ਜਾਂ ਨਗਰ ਕੌਂਸਲ ਨੂੰ ਕੰਪਲੇਂਟ ਕੀਤੀ?
ਕੋਈ ਵੀ ਨਹੀਂ ਆ ਕੇ ਵੇਖੋ, ਆਉਂਦਾ ਹੀ ਨਹੀਂ ਪਿਆ ਕੋਈ।
ਕੰਪਲੇਂਟ ਕੀਤੀ ਤੁਸੀਂ ਮਹੱਲੇ ਵਾਲਿਆਂ ਵੱਲੋਂ?
ਅਸੀਂ ਕੰਪਲੇਂਟਾਂ ਦੋ ਤਿੰਨ ਫੋਨ ਕਰ ਛੱਡੇ, ਆਉਂਦੇ ਆ। ਕੱਲ੍ਹ ਪਰਸੋਂ ਤਾਂ ਬਹੁਤ ਜ਼ਿਆਦਾ ਜ਼ੋਰ ਹੋਏ ਦਾ ਵਾ, ਉਹ ਉਹ ਕੀਤਾ ਆਨਾ, ਇੱਕ ਦਿਨ ਆਏ ਨੇ ਕਰਕੇ ਗਏ ਨੇ, ਫਿਰ ਹੋ ਗਿਆ, ਫਿਰ ਫੋਨ ਕੀਤਾ ਆਉਂਦੇ ਆ। ਕੱਲ੍ਹ ਦਾ ਪਰਸੋਂ ਦਾ ਫੋਨ ਕਰੇ ਕਰਦੇ, ਆਏ ਨਹੀਂ ਹੈਗੇ। ਲੋਕਾਂ ਨੂੰ ਇੰਨੀ ਕੋਖ ਹੈਗੀ ਆ ਵੀ ਵੇਖੋ ਤੁਸੀਂ ਸਵੇਰੇ ਮੰਦਿਰ ਜਾਣ ਵਾਲੇ, ਦੋ ਮੇਨ ਮੰਦਿਰ ਪੈਂਦੇ ਨੇ ਇੱਥੇ, ਇਹੋ ਹੀ ਰਸਤਾ ਹੈਗਾ ਮੇਨ ਚੌਂਕ ਦੇ ਵਿੱਚੋਂ ਲੰਘ ਕੇ ਜਾਣਾ, ਲਾਗੇ ਸਕੂਲ, ਤਿੰਨ ਸਕੂਲ ਪੈਂਦੇ ਨੇ ਲਾਗੇ।
ਕਿਹੜਾ ਮਹੱਲਾ ਪੈਂਦਾ? ਇੱਕ ਸਕੂਲ।
ਇਹੋ ਬੱਚਿਆਂ ਨੇ ਲੰਘ ਕੇ ਜਾਣਾ, ਕਿੱਦਾਂ ਲੰਘ ਕੇ ਜਾਣਾ? ਪੇਰੈਂਟਸ ਔਖੇ ਨੇ, ਬੱਚੇ ਔਖੇ ਨੇ ਆਮ ਜਿਹਾ।
ਕਿਹੜਾ ਏਰੀਆ ਪੈਂਦਾ?
ਇਹ ਮੰਡੀ ਏਰੀਆ ਨੰਗਲਕੋਟ ਦੀ, ਮਹੱਲਾ ਨੰਗਲਕੋਟ, ਵਾਰਡ ਨੰਬਰ ਤਿੰਨ।
ਮਹੱਲਾ ਨੰਗਲਕੋਟ, ਵਾਰਡ ਨੰਬਰ ਕਿਹੜੀ ਪੈਂਦੀ ਹੈ? ਐਮ ਸੀ ਨੂੰ ਕੀਤੀ ਕੰਪਲੇਂਟ? ਐਮ ਸੀ ਨੇ ਕੋਈ
ਐਮ ਸੀ ਐਮ ਸੀ ਉਹਨਾਂ ਨੇ ਦੇਖੋ ਜੀ, ਉਹ ਸੀਵਰੇਜ ਬੋਰਡ ਵਾਲੇ ਆਏ ਇੱਕ ਵਾਰੀ ਕਰਕੇ ਗਏ ਨੇ, ਦੋ ਦਿਨ ਹੋ ਗਿਆ ਓਵਰਫਲੋ ਹੋਇਆ ਕਰਦਾ ਇੰਨਾ। ਦੋ ਵਾਰੀ ਉਹਨਾਂ ਨੂੰ ਫੋਨ, ਦੋ ਦਿਨ ਹੋ ਗਿਆ ਉਹਨਾਂ ਨੂੰ ਕਿਹਾ, ਆਏ ਨਹੀਂ ਹੈਗੇ, ਦੋ ਦਿਨ ਹੋ ਗਿਆ। ਉਹਨਾਂ ਸਾਨੂੰ ਕਹਿੰਦੇ ਅਸੀਂ ਕਰ ਜਾਂਦੇ ਆ ਕੇ, ਤੇ ਆਏ ਨਹੀਂ ਹੈਗੇ।
ਦੋ ਦਿਨ ਤੋਂ ਇਹ ਬੁਰਾ ਹਾਲ ਹੈ।